ਔਰੰਗਜ਼ੇਬ ਦਾ ਹੁਕਮ ਸੀ ਮੇਰੇ ਰਾਜ ਵਿੱਚ ਕੋਈ ਪੱਗ ਨਹੀਂ ਬਨੂਗਾ। ਓਹੋ ਰਾਜਾ ਪੱਗ ਬੰਨਦਾ ਸੀ, ਵਜ਼ੀਰ ਅੱਧੀ ਪੱਗ ਬੰਨਦਾ ਸੀ। ਬਾਕੀ ਸਭ ਟੋਪੀ ਪਾਉਂਦੇ ਸੀ ਟੋਪੀ ਤੇ ਟੋਪੀ ਇੱਕ ਗੁਲਾਮੀ ਦਾ ਚਿੰਨ ਸੀ। ਔਰੰਗਜ਼ੇਬ ਨੇ ਆਖਿਆ ਮੇਰੇ ਰਾਜ ਚ ਕੋਈ ਢੋਲਕੀ ਨਹੀਂ ਵਜਾ ਸਕਦਾ। ਕੋਈ ਘੋੜੇ ਦੀ ਸਵਾਰੀ ਨਹੀਂ ਕਰ ਸਕਦਾ। ਕੋਈ ਸ਼ਸਤਰ ਨਹੀਂ ਰੱਖ ਸਕਦਾ। ਕੋਈ ਕਢਿਆਲ ਨਹੀਂ ਵਜਾ ਸਕਦਾ। ਕੋਈ ਛਾਈ ਲਿਬਾਸ ਨਹੀਂ ਪਾ ਸਕਦਾ। ਸਭ ਤੇ ਪਾਬੰਦੀ ਲਾਈ ਸੀ। ਕਲਗੀਧਰ ਪਾਤਸ਼ਾਹ ਕਹਿਣ ਲੱਗੇ ਤੂੰ ਇੱਕ ਪੱਗ ਦੀ ਗੱਲ ਕਰਦਾ ਆਹ ਹਾਂ ਮੇਰਾ ਸਿੱਖ ਡੇ ਡੇ ਪੱਗ ਬੰਨਿਆ ਕਰੇਗਾ ਓਏ ਢੋਲਕੀ ਦੀ ਤੇ ਆਵਾਜ਼ ਬੜੀ ਥੋੜੀ ਆ ਆਹ ਹਾਂ ਮੈਂ ਤੈਨੂੰ ਨਗਾਰੇ ਤੇ ਝੋਟਾ ਮਾਰ ਕੇ ਵਿਖਾਉਂਗਾ ਅੱਛਾ ਤੇਰੀਆਂ ਸਾਰੀਆਂ ਜੀਆਂ ਸਾਰੀਆਂ ਛੜਤਾ ਮੈਂ ਤੋੜ ਕੇ ਰੱਖ ਦੂੰਗਾ ਵਾਹ ਨੌਜਵਾਨੋ ਇਹ ਸਾਡੇ ਗਲੋ ਗੁਲਾਮੀ ਲਾ ਕੇ ਤੇ ਮਰਨੇ ਸਾਨੂੰ ਇਹ ਤਾਜ ਬਕਸਿਆ ਸੀ ਇਹ ਤਾਜ ਇਹ ਜਿਹੜਾ ਸਿਰ ਤੇ ਸਾਡੇ ਇਹ ਮੁਕਤ ਹੈ ਨਾ ਇਹ ਰਾਜ ਦੀ ਨਿਸ਼ਾਨੀ ਹੈ ਅਸੀਂ ਆਪਣੇ ਰਾਜ ਨੂੰ ਆਪਣੇ ਧਰਮ ਨੂੰ ਆਪ ਨਸ਼ਟ ਕਰਨ ਤੇ ਤੁਲਪੇ ਆ ਆਪਾ ਕੇਸ ਦਾੜੀਆਂ ਮਨਾ ਕੇ ਸੋਹਣੇ ਬਣਨਾ ਚਾਹੁੰਦੇ ਇਹ ਦਾੜੀ ਤੁਹਾਡੇ ਚਿਹਰੇ ਦਾ ਨੂਰ ਹੈ ਵਾਹ ਵਾਹ ਇਹ ਤੁਹਾਡੇ ਚਿਹਰੇ ਦਾ ਸੁਪਨ ਹੈ ਗੁਰੂ ਕਿਰਪਾ ਕਰੇ ਇਹਦੇ ਇੱਕ ਇੱਕ ਪੇਜ ਥੱਲੇ ਇਹਨੂੰ 4 ਗੱਜ ਦਾ ਕਪੜਾ ਨਾ ਜਾਣੇ